ਹਾਂਜੀ, ਸਭ ਤੋਂ ਪਹਿਲਾਂ ਤਾਂ ਸਭ ਨੂੰ ਸਾਲ 2025 ਜੋ ਨਵਾਂ ਸਾਲ ਅੱਜ ਚੜ੍ਹਿਆ ਹੈ, ਇਸ ਮੁਬਾਰਕ ਦਿਨ ਦੇ ਉੱਤੇ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਅੱਜ ਇੱਥੇ ਨਵਚੇਤਨਾ ਬਾਲ ਭਲਾਈ ਕਮੇਟੀ ਦੇ ਵੱਲੋਂ ਇੱਥੇ ਮੈਂਬਰਸ ਪਹੁੰਚੇ ਆ, ਖਾਸ ਤੌਰ ਦੇ ਉੱਤੇ ਨਵਾਂ ਸਾਲ ਦੀ ਮੁਬਾਰਕਬਾਦ ਦੇਣ ਲਈ। ਧੰਨਵਾਦ ਕਰਦੀ ਹਾਂ ਇਹਨਾਂ ਦਾ। ਕੈਲੰਡਰ ਜਾਰੀ ਕੀਤਾ ਗਿਆ ਹੈ ਤੇ ਸਭ ਨੇ ਮਿਲ ਕੇ ਇੱਥੇ ਨਵੇਂ ਸਾਲ ਦੇ ਉੱਤੇ ਚੰਗੇ ਕੰਮ ਕਰਨ ਦਾ ਪ੍ਰਣ ਲਿਆ ਹੈ ਕਿ ਅਸੀਂ ਆਪਣੇ ਡਿਪਾਰਟਮੈਂਟ ਦੇ ਲਈ, ਆਪਣੇ ਸਿੱਖਿਆ ਵਿਭਾਗ ਦੇ ਲਈ, ਆਪਣੇ ਸਟੂਡੈਂਟਸ ਦੇ ਲਈ ਚੰਗਾ ਕੰਮ ਕਰਨ ਦਾ ਅਹਿਦ ਲਿਆ ਗਿਆ ਹੈ ਇੱਥੇ ਆ ਕੇ।
ਕੀ ਮੈਸੇਜ ਕੀ ਦੋਗੇ ਲੋਕਾਂ ਨੂੰ, ਕੀ ਭਾਈਚਾਰਾ, ਕੀ ਆਪਣੇ ਟੀਚਰਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਸੇਜ ਇਹੀ ਹੈ ਕਿ ਨਵਾਂ ਸਾਲ ਚੜ੍ਹਿਆ ਹੈ ਤੇ ਇੱਕ ਨਵੀਂ ਪਹਿਲ ਕਦਮੀ ਮੈਂ ਜ਼ਰੂਰ ਚਾਹਾਂਗੀ ਸਭ ਤੋਂ ਪਹਿਲਾਂ ਆਪਣੇ ਦਫ਼ਤਰ ਦੇ ਸਟਾਫ ਮੈਂਬਰਾਂ 'ਚ ਕਿ ਅਸੀਂ ਆਮ ਪਬਲਿਕ ਦਾ ਕੰਮ ਜਿਹੜਾ ਹੈ ਉਹ ਪਹਿਲ ਦੇ ਆਧਾਰ 'ਤੇ ਕਰਾਂਗੇ। ਅਸੀਂ ਅੱਜ ਦੇ ਦਿਨ ਇਹ ਸੰਕਲਪ ਲਿਆ ਹੈ ਕਿ ਇੱਕ ਤਾਂ ਸਾਡੇ ਦਫ਼ਤਰ ਦੇ ਵਿੱਚ ਜਿੰਨੇ ਵੀ ਕੋਰਟ ਕੇਸਿਸ ਆ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਸਭ ਨੂੰ ਸੋਲਡ ਆਊਟ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਨਵੀਂ ਲਿਟੀਗੇਸ਼ਨ ਕੋਈ ਪੈਦਾ ਨਾ ਹੋਵੇ, ਇਸ ਦੇ ਲਈ ਵੀ ਅਸੀਂ ਐਫਰਟਸ ਕਰਾਂਗੇ। ਇਹਦੇ ਨਾਲ ਹੀ ਅਸੀਂ ਇੱਕ ਹੋਰ ਅਹਿਦ ਲਿਆ ਕਿ ਅਸੀਂ ਫੀਲਡ ਦੇ ਵਿੱਚ ਇੱਕ ਐਸਾ ਪੋਜ਼ੀਟਿਵ ਐਟਮੋਸਫੀਅਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹਦੇ ਨਾਲ ਅਨਨੈਸੈਸਰੀ ਜਿਹੜੀਆਂ ਕੰਪਲੇਂਟਸ ਹੈਗੀਆਂ ਉਹ ਖਤਮ ਹੋਣ ਤੇ ਆਪਸ ਦੇ ਵਿੱਚ ਮਿਲ ਜੁਲ ਕੇ ਮਿਲਵਰਤਣ ਦੇ ਨਾਲ ਆਪਾਂ ਸਭ ਸਟੂਡੈਂਟਸ ਦੀ ਬਿਹਤਰੀ ਲਈ, ਸਮਾਜ ਦੀ ਬਿਹਤਰੀ ਲਈ ਕੰਮ ਕਰੀਏ। ਤੇ ਟੀਚਰਸ ਨੂੰ ਵੀ ਅੱਜ ਦੇ ਦਿਨ ਮੇਰਾ ਇਹੀ ਕਹਿਣਾ ਹੈ ਕਿ ਸਾਡੀ ਪ੍ਰਾਇਓਰਿਟੀ ਸਾਡੇ ਸਕੂਲ ਹੋਣੇ ਚਾਹੀਦੇ ਆ, ਸਾਡੇ ਸਟੂਡੈਂਟਸ ਹੋਣੇ ਚਾਹੀਦੇ ਆ। ਉਹਨਾਂ ਦੀ ਬਿਹਤਰੀ ਦੇ ਲਈ ਅਸੀਂ ਕੰਮ ਕਰੀਏ, ਉਹਨਾਂ ਦੀ ਡਿਵੈਲਪਮੈਂਟ ਦੇ ਲਈ ਅਸੀਂ ਕੰਮ ਕਰੀਏ। ਆਪਣੀ ਐਨਰਜੀ ਨੂੰ ਐਵੇਂ ਫਾਲਤੂ ਦੇ ਕੰਮਾਂ 'ਚ ਵੇਸਟ ਕਰਨ ਦੀ ਬਜਾਏ ਆਪਣੀ ਐਨਰਜੀ, ਆਪਣੀ ਐਫੀਸ਼ੀਐਂਸੀ, ਆਪਣੀ ਕੈਪੇਬਿਲਿਟੀ ਨੂੰ ਸਹੀ ਅਰਥਾਂ ਵਿੱਚ ਬੱਚਿਆਂ ਦੇ ਹਿੱਤਾਂ ਦੇ ਲਈ ਯੂਜ਼ ਕਰਕੇ, ਆਪਣੇ ਸਕੂਲ ਦੇ ਲਈ ਯੂਜ਼ ਕਰਕੇ ਸਿੱਖਿਆ ਵਿਭਾਗ ਦਾ ਨਾਮ ਰੌਸ਼ਨ ਕਰੀਏ। ਇਹੀ ਨਵਾਂ ਸਾਲ 2025 ਜੋ ਅੱਜ ਦੇ ਦਿਨ ਚੜ੍ਹਿਆ ਹੈ, ਇਹੀ ਮੇਰਾ ਸੰਦੇਸ਼ ਹੈ ਤੇ ਇਹੀ ਮੇਰਾ ਆਪਣਾ ਵੀ ਸੰਕਲਪ ਹੈ ਕਿ ਮੈਂ ਆਪਣਾ ਵੱਧ ਤੋਂ ਵੱਧ ਸਮਾਂ ਜਿਹੜਾ ਹੈਗਾ ਸਿੱਖਿਆ ਵਿਭਾਗ ਦੀ ਸੇਵਾ ਲਈ ਲਗਾਵਾਂ ਤੇ ਇਹ ਸੇਵਾ ਜਿਹੜੀ ਹੈਗੀ ਆ, ਇਹ ਮੈਂ ਨਿਸਵਾਰਥ ਭਾਵ ਦੇ ਨਾਲ ਕਰਨਾ ਚਾਹਾਂਗੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਨਵੇਂ ਸਾਲ ਦੀਆਂ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਜ ਨਵੇਂ ਸਾਲ ਤੇ ਬਾਲ ਭਲਾਈ ਕਮੇਟੀ ਵੱਲੋਂ ਨਵਾਂ ਕੈਲੰਡਰ ਰਿਲੀਜ਼ ਕੀਤਾ ਗਿਆ, ਜਿਹੜਾ ਕਿ ਸਾਡੇ ਰਿਸਪੈਕਟਡ ਡੀਓ ਰਵਿੰਦਰ ਕੌਰ ਜੀ ਕੋਲੋਂ ਕਰਾਇਆ ਗਿਆ ਅਤੇ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਵੀ ਜਿਹੜੇ ਦਫ਼ਤਰੀ ਕੰਮ ਨੇ ਉਹ ਟੀਚਰਾਂ ਦੇ ਰੁਕਣਗੇ ਨਹੀਂ, ਉਹ ਸਾਰੇ ਸਾਰੇ ਜਿਹੜੇ ਆ ਰੂਟੀਨ 'ਚ ਹੁੰਦੇ ਰਹਿਣਗੇ। ਅਤੇ ਨਾਲ ਦੀ ਨਾਲ ਉਹਨਾਂ ਨੇ ਜਿਹੜੇ ਸੀ ਅਧਿਆਪਕਾਂ ਨੂੰ ਵੀ ਕਿਹਾ ਕਿ ਉਹ ਵੀ ਆਪਣਾ ਕੰਮ ਜਿਹੜਾ ਹੈ ਉਹ ਚੰਗੀ ਤਰ੍ਹਾਂ ਕਰਨ ਅਤੇ ਤਾਂ ਕਿ ਬੱਚਿਆਂ ਦਾ ਜਿਹੜਾ ਸਕੂਲ ਆ ਉਹ ਵਧੀਆ ਬਣ ਸਕਣ ਅਤੇ ਲੋਕਾਂ ਦੀ ਭਲਾਈ ਦਾ ਕੰਮ ਕਰਨ।
ਅੱਜ ਅਸੀਂ ਸਾਲ 2025 ਦਾ ਜਿਹੜਾ ਜਾਗਰੂਕਤਾ ਕੈਲੰਡਰ ਨਵਚੇਤਨਾ ਦਾ ਡੀਓ ਮੈਡਮ ਰਵਿੰਦਰ ਕੌਰ ਜੀ ਵੱਲੋਂ ਰਿਲੀਜ਼ ਕੀਤਾ ਗਿਆ ਤੇ ਮਕਸਦ ਸਾਡਾ ਹਮੇਸ਼ਾ ਇਹੀ ਹੁੰਦਾ ਵੀ ਜਿਹੜੀਆਂ ਗਰਲਜ਼ ਐਜੂਕੇਸ਼ਨ ਤੇ ਚਾਈਲਡ ਲੇਬਰ ਦੇ ਉੱਪਰ ਜਿਹੜੀ ਵਰਕਿੰਗ ਆ, ਇਹਨੂੰ ਅਸੀਂ ਤੇਜ਼ ਕਰੀਏ। ਤੇ ਜਿਹੜਾ ਇਹ ਐਜੂਕੇਸ਼ਨ ਨਾਲ ਰਿਲੇਟਡ ਕੈਲੰਡਰ ਸੀ, ਅੱਜ ਸਾਲ ਦੇ ਪਹਿਲੇ ਦਿਨ ਡੀਓ ਮੈਡਮ ਵੱਲੋਂ ਇਹਨੂੰ ਰਿਲੀਜ਼ ਕਰਕੇ ਇੱਕ ਇਹਦੇ ਤੇ ਅਵੇਅਰਨੈਸ ਦਾ ਮੈਸੇਜ ਕਨਵੇ ਕੀਤਾ ਗਿਆ। ਤੇ ਜਿਹੜੇ ਇਹ ਕੈਲੰਡਰ ਨੇ, ਅਸੀਂ ਸਾਰੇ ਜਿਵੇਂ ਸਰਕਾਰੀ ਦਫ਼ਤਰ, ਦੁਕਾਨਾਂ, ਬੱਸ ਸਟੈਂਡ ਦੇ ਉੱਪਰ ਲਾਵਾਂਗੇ। ਤੇ ਨਾਲ ਹੀ ਡੀਓ ਮੈਡਮ ਦਾ ਅੱਜ ਸਮੂਹ ਜਿਹੜੀ ਨਵਚੇਤਨਾ ਟੀਮ ਆ, ਉਹਦੇ ਵੱਲੋਂ ਵਧੀਆ ਕੰਮ ਕਰਨ ਦੇ ਉੱਤੇ ਸਨਮਾਨ ਵੀ ਕੀਤਾ ਗਿਆ। ਤੇ ਆਸ ਵੀ ਕਰਦੇ ਹਾਂ ਵੀ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਲੈਵਲ ਆਫ ਐਜੂਕੇਸ਼ਨ ਜਿਹੜਾ ਉਹਨੂੰ ਇਨਕਰੀਜ਼ ਕੀਤਾ ਜਾਊਗਾ, ਜਿਵੇਂ ਕਿ ਕਾਫੀ ਲੰਬੇ ਸਮੇਂ ਤੋਂ ਵਧੀਆ ਕੰਮ ਕਰ ਰਹੇ ਨੇ ਤੇ ਜਿਹਦਾ ਵਧੀਆ ਜਿਹੜਾ ਰਿਜ਼ਲਟ ਬੱਚਿਆਂ ਦੀ ਇੱਕ ਗਰੋਥ ਹੋਊਗੀ ਤੇ ਸਕੂਲਾਂ ਦੀ ਜਿਹੜੀ ਸਰਕਾਰੀ ਸਕੂਲ ਨੇ ਉਹਨਾਂ ਦੀ ਡਿਵੈਲਪਮੈਂਟ ਹੋਊਗੀ। ਤੇ ਇਸੇ ਕਰਕੇ ਜਿਹੜਾ ਸਮੂਹ ਟੀਮ ਵੱਲੋਂ ਅੱਜ ਮੈਡਮ ਦਾ ਸਨਮਾਨ ਕੀਤਾ ਗਿਆ। ਤੇ ਡੀਓ ਸਾਹਿਬ ਵੱਲੋਂ ਵੀ ਇੱਕ ਅਹਿਦ ਲਿਆ ਗਿਆ ਵੀ ਜਿਹੜਾ ਇਸ ਸਾਲ ਦੇ ਵਿੱਚ ਜਿੰਨੀਆਂ ਪੈਂਡੈਂਸੀਜ਼ ਨੇ ਜਾਂ ਕੰਪਲੇਂਟਸ ਨੇ, ਉਹਨਾਂ ਨੂੰ ਮਿਨੀਮਾਈਜ਼ ਕੀਤਾ ਜਾਊਗਾ, ਕਿਉਂਕਿ ਟੀਚਰਾਂ ਦੀ ਐਨਰਜੀ ਜਿਹੜੀ ਇਹਦੇ ਵਿੱਚ ਜ਼ਿਆਦਾ ਲੱਗ ਰਹੀ ਆ। ਤੇ ਬਹੁਤ ਵਧੀਆ ਸੋਚ ਹੈ ਡੀਓ ਸਾਹਿਬ ਦੀ ਤੇ ਸਾਰੀ ਟੀਮ ਵੱਲੋਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਤੇ ਆਉਣ ਵਾਲੇ ਟਾਈਮ ਲਈ ਬੈਸਟ ਵਿਸ਼ੇਸ ਦਿੱਤੀਆਂ ਜਾਂਦੀਆਂ। Thank you very much.
ਸੰਸਥਾ ਵੱਲੋਂ ਵੀ ਕੰਮ ਵਧੀਆ ਕੀਤੇ ਜਾ ਰਹੇ, ਤੁਹਾਡੀ ਐਨਜੀਓ ਵੱਲੋਂ ਕਿੱਦਾਂ ਦਾ ਕੰਮ ਕੀਤੇ ਜਾ ਰਹੇ ਉਹਨਾਂ?
ਸੰਸਥਾ ਦੇਖੋ ਹਮੇਸ਼ਾ ਹੀ ਜਿਹੜੀ ਅਵੇਅਰਨੈਸ ਦੇ ਪ੍ਰੋਗਰਾਮ ਕਰ ਰਹੀ ਆ, ਕੁਝ ਗਰਲਜ਼ ਐਜੂਕੇਸ਼ਨ ਦੇ ਉੱਪਰ ਵਰਕ ਕਰ ਰਹੀ ਆ, ਡਰੱਗ ਅਵੇਅਰਨੈਸ ਦੇ ਕਰ ਰਹੇ ਹਾਂ ਅਸੀਂ, ਬੱਚਿਆਂ ਨੂੰ ਅਸੀਂ ਅਡੋਪਟ ਕਰਨਾ, ਉਹਨਾਂ ਦੀ ਗਰਲਜ਼ ਐਜੂਕੇਸ਼ਨ ਪ੍ਰੋਵਾਈਡ ਕਰਨੀ ਆ ਤੇ ਇਸ ਤਰ੍ਹਾਂ ਦੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਤੇ ਆਉਣ ਵਾਲੇ ਟਾਈਮ 'ਚ ਵੀ ਜਿਹੜੀ ਨਵਚੇਤਨਾ ਸਾਡੀ ਇਹ ਖੁਦ ਦੀ ਸੈਲਫ ਫੰਡਿੰਗ ਆ ਤੇ ਉਹਦੇ ਨਾਲ ਅਸੀਂ ਜਿਹੜੇ ਹੁਣ ਤੱਕ ਕਾਫੀ ਵੱਡੀ ਅਮਾਊਂਟ ਦੇ ਵਿੱਚ ਜਿਹੜੇ ਖਰਚ ਕਰਕੇ ਇੱਕ ਸਮਾਜ ਲਈ ਵਧੀਆ ਕੰਮ ਕਰ ਰਹੇ ਹਾਂ ਤੇ ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ।